ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇੱਕ ਪਿਆਰਾ ਸਿੱਖ ਹੈ। ਉਹ ਇੱਕ ਬੇੜੀ ਚਲਾਉਣ ਵਾਲਾ ਮੱਲਾਹ ਹੈ, ਨਾਮ ਹੈ ਭਾਈ ਸੈਦਾ।
ਦਰਿਆ ਦੇ ਕੰਢੇ ਤੇ ਆਇਆ ਹੈ, ਕੱਪੜਾ ਚੁੱਕਿਆ ਤੇ ਬੇੜੀ ਸਾਫ਼ ਕਰਨ ਲੱਗ ਪਿਆ। ਬੇੜੀ ਸਾਫ਼ ਕਰਦਿਆਂ ਕਰਦਿਆਂ ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਕਰੀ ਜਾਂਦਾ ਹੈ, ਯਾਦ ਕਰਦਾ ਹੈ। ਯਾਦ ਕਰਦਿਆਂ ਕਰਦਿਆਂ ਵੈਰਾਗ ਪੈਦਾ ਹੋ ਗਿਆ, ਨੇਤਰਾਂ ਵਿੱਚੋਂ ਜਲ ਵਹਿ ਤੁਰਿਆ, ਅਰਦਾਸ ਵਿੱਚ ਜੁੜ ਗਿਆ ਤੇ ਹੱਥ ਜੋੜ ਕੇ ਅਰਦਾਸ ਕਰਦਾ ਹੈ, ਹੇ ਕਲਗੀਧਰ ਪਾਤਸ਼ਾਹ, ਮੈਂ ਸੁਣਿਆ ਹੈ ਤੂੰ ਗਰੀਬ ਨਿਵਾਜ ਹੈ, ਮੈਂ ਸੁਣਿਆ ਹੈ ਤੂੰ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ, ਜਿਹੜੇ ਤੈਨੂੰ ਯਾਦ ਕਰਦੇ ਹਨ ਤੂੰ ਉਹਨਾਂ ਨੂੰ ਦਰਸ਼ਨ ਦਿੰਦਾ ਹੈ, ਤੇ ਸੱਚਮੁੱਚ ਗਰੀਬ ਨਿਵਾਜ ਹੈ, ਤਾਂ ਕਿਰਪਾ ਕਰ ਮੇਰੀ ਬੇੜੀ ਵਿੱਚ ਅੱਜ ਆਪਣੇ ਮੁਬਾਰਕ ਚਰਨ ਪਾ, ਫਿਰ ਜਾਣਾਂਗਾ ਕਿ ਤੂੰ ਗਰੀਬ ਨਿਵਾਜ ਹੈ। ਬੇੜੀ ਸਾਫ਼ ਕਰੀ ਜਾਂਦਾ ਹੈ ਤੇ ਨਾਲੇ ਰੋਈ ਜਾਂਦਾ ਹੈ, ਬੋਲੀ ਜਾਂਦਾ ਹੈ। ਨਾਲ ਦੇ ਬੇੜੀਆਂ ਵਾਲਿਆਂ ਦੇ ਕੰਨਾਂ ਵਿੱਚ ਜਦੋਂ ਗੱਲ ਪਹੁੰਚੀ ਤਾਂ ਉਹਨਾਂ ਨੇ ਉੱਚੀ ਆਵਾਜ਼ ਵਿੱਚ ਪੁੱਛਿਆ, ਸੈਦਿਆ ਕੀ ਹੋਇਆ ਹੈ? ਜਦੋਂ ਦਾ ਆਇਆ ਹੈ ਅੱਜ ਬੇੜੀ ਸਾਫ਼ ਕਰੀ ਜਾਨਾ ਹੈ, ਰੋਈ ਜਾਨਾ ਹੈ, ਕੀ ਹੋ ਗਿਆ ਹੈ? ਤਦ ਕਹਿੰਦਾ ਹੈ, ਅੱਜ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਦਰਿਆ ਦੇ ਕੰਢੇ ਤੇ ਆਉਣਾ ਹੈ ਤੇ ਮੈਂ ਉਹਨਾਂ ਨੂੰ ਯਾਦ ਕਰ ਰਿਹਾ ਹਾਂ। ਅੱਜ ਮੇਰੀ ਬੇੜੀ ਵਿੱਚ ਉਹ ਆਪਣੇ ਮੁਬਾਰਕ ਚਰਨ ਪਾਉਣਗੇ, ਮੈਂ ਆਹ ਕੰਢੇ ਤੋਂ ਦੂਜੇ ਕੰਢੇ ਲੈ ਕੇ ਜਾਵਾਂਗਾ। ਨਾਲ ਦੇ ਬੇੜੀ ਵਾਲਿਆਂ ਨੇ ਹੱਸ ਕੇ ਆਖਿਆ, ਸੈਦਿਆ, ਟੁੱਟੀ ਹੋਈ ਬੇੜੀ ਤੇਰੀ ਹੈ, ਕਿਤੇ ਗੁਰੂ ਕਲਗੀਧਰ ਪਾਤਸ਼ਾਹ ਦਰਿਆ ਦੇ ਕੰਢੇ ਤੇ ਆਉਣ, ਸਾਡੀਆਂ ਇੰਨੀਆਂ ਸੋਹਣੀਆਂ ਬੇੜੀਆਂ ਛੱਡ ਕੇ ਤੇਰੀ ਬੇੜੀ ਵਿੱਚ ਆ ਕੇ ਬੈਠਣ, ਬੇੜੀ ਨੂੰ ਤਾਂ ਵੇਖ। ਭਾਈ ਸੈਦੇ ਦੇ ਮਨ ਵਿੱਚ ਸੱਟ ਵੱਜੀ, ਮਨ ਵਿੱਚ ਆਇਆ, ਓ ਮਨਾ, ਕਿਤੇ ਗੁਰੂ ਕਲਗੀਧਰ ਪਾਤਸ਼ਾਹ ਆਉਣ, ਆਹ ਮੇਰੀ ਬੇੜੀ ਛੱਡ ਕੇ ਕਿਤੇ ਇਹਨਾਂ ਦੀਆਂ ਬੇੜੀਆਂ ਵਿੱਚ ਹੀ ਨਾ ਜਾ ਬੈਠਣ। ਚੱਲ ਮਨਾ, ਤੂੰ ਆਪਣੀ ਬੇੜੀ ਇਹਨਾਂ ਬੇੜੀਆਂ ਤੋਂ ਦੂਰ ਲੈ ਚੱਲ, ਟੁੱਟੀ ਹੋਈ ਤੇਰੀ ਬੇੜੀ ਹੈ, ਕਿਤੇ ਇਹ ਬੇੜੀ ਛੱਡ ਕੇ ਉਹਨਾਂ ਬੇੜੀਆਂ ਵਿੱਚ ਹੀ ਨਾ ਜਾ ਬੈਠਣ।
ਭੋਲਾ ਸਿੱਖ ਹੈ, ਪਿਆਰ ਹੀ ਕਰਨਾ ਜਾਣਦਾ ਹੈ, ਇਹ ਨਹੀਂ ਜਾਣਦਾ ਗੁਰੂ ਟੁੱਟੀਆਂ ਬੇੜੀਆਂ ਨੂੰ ਨਹੀਂ ਵੇਖਦਾ, ਪਾਟੇ ਕੱਪੜਿਆਂ ਨੂੰ ਨਹੀਂ ਵੇਖਦਾ, ਉਹ ਤਾਂ ਹਿਰਦਾ ਸਾਬਤ ਵੇਖਦਾ ਹੈ, ਹਿਰਦਾ ਨਾ ਟੁੱਟਾ ਹੋਵੇ, ਹਿਰਦੇ ਵਿੱਚ ਪ੍ਰੇਮ ਤੇ ਪਿਆਰ ਹੋਵੇ, ਟੁੱਟੀਆਂ ਬੇੜੀਆਂ ਨਹੀਂ ਵੇਖਦਾ। ਪਰ ਭਾਈ ਸੈਦੇ ਦੇ ਮਨ ਵਿੱਚ ਖਿਆਲ ਆਇਆ, ਚੱਲ ਮਨਾ ਤੂੰ ਆਪਣੀ ਬੇੜੀ ਇਹਨਾਂ ਬੇੜੀਆਂ ਤੋਂ ਦੂਰ ਲੈ ਚੱਲ। ਤਦ ਚੱਪੂ ਮਾਰਿਆ ਤੇ ਆਪਣੀ ਬੇੜੀ ਦੂਰ ਲੈ ਗਿਆ। ਉਸ ਪਿਆਰੇ ਦੇ ਪਿਆਰ ਵਿੱਚ ਭਿੱਜ ਗਿਆ। ਯਾਦ ਕਰਦਾ ਕਰਦਾ ਨੇਤਰਾਂ ਵਿੱਚੋਂ ਜਲ ਵਹਿੰਦਾ ਹੈ। ਕਦੇ ਕਹਿੰਦਾ ਹੈ, ਹੁਣ ਰਿਹਾ ਨਹੀਂ ਜਾਂਦਾ ਬਿਨਾਂ ਵੇਖੇ ਮੇਰੇ ਪ੍ਰੀਤਮਾ, ਮੇਰੇ ਹਰ ਪ੍ਰੀਤਮ ਦੀ ਕੋਈ ਗੱਲ ਸੁਣਾਵੇ। ਵਿਰਾਗ ਦੇ ਗੀਤ ਗਾਉਂਦਾ ਹੈ, ਨਾਲ ਨਾਲ ਯਾਦ ਕਰਦਾ ਹੈ। ਬੇੜੀ ਸਾਫ਼ ਕਰਦਿਆਂ ਕਰਦਿਆਂ, ਯਾਦ ਕਰਦਿਆਂ ਕਰਦਿਆਂ ਭਾਈ ਸੈਦਾ ਇੱਕਦਮ ਬੇੜੀ ਵਿੱਚ ਡਿੱਗ ਪਿਆ, ਸੁੱਧ ਬੁੱਧ ਗੁੰਮ ਹੋ ਗਈ।
ਇਧਰ ਭਾਈ ਸੈਦਾ ਬੇੜੀ ਵਿੱਚ ਡਿੱਗਿਆ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਸਤਿਗੁਰੂ ਕਲਗੀਧਰ ਪਾਤਸ਼ਾਹ ਦਾ ਸਿੰਘਾਸਨ ਹਿੱਲਿਆ, ਸਰੀਰ ਤ੍ਰਭਕਿਆ, ਆਵਾਜ਼ ਦਿੱਤੀ, ਭਾਈ ਦਇਆ ਸਿੰਘ, ਸਾਡਾ ਘੋੜਾ ਲਿਆ, ਛੇਤੀ ਪਹੁੰਚਣਾ ਹੈ, ਪ੍ਰੇਮੀ ਯਾਦ ਕਰ ਰਿਹਾ ਹੈ। ਭਾਈ ਦਇਆ ਸਿੰਘ ਜੀ ਨੇ ਆਖਿਆ, ਸੱਚੇ ਪਾਤਸ਼ਾਹ, ਇਸ ਵਕਤ ਇਸ ਵਕਤ ਤਾਂ ਪੰਛੀ ਵੀ ਆਪਣੇ ਆਲਣਿਆਂ ਵਿੱਚ ਬੈਠੇ ਹਨ, ਬਾਹਰ ਜਾਣ ਦਾ ਵਕਤ ਨਹੀਂ ਹੈ, ਇਹ ਤਾਂ ਆਰਾਮ ਕਰਨ ਦਾ ਵਕਤ ਹੈ। ਜੇਠ ਹਾੜ ਦੀ ਗਰਮੀ ਹੈ, ਸਿਖਰ ਤੇ ਸੂਰਜ ਹੈ, ਤਪਿਸ਼ ਪੈ ਰਹੀ ਹੈ, ਆਰਾਮ ਕਰਨ ਦਾ ਵਕਤ ਹੈ। ਸਤਿਗੁਰੂ ਜੀ ਨੇ ਆਖਿਆ, ਦਇਆ ਸਿੰਘ, ਛੇਤੀ ਘੋੜਾ ਲਿਆ, ਸਿੱਖ ਯਾਦ ਕਰ ਰਿਹਾ ਹੋਵੇ ਤੇ ਗੁਰੂ ਆਰਾਮ ਕਰ ਰਿਹਾ ਹੋਵੇ, ਛੇਤੀ ਘੋੜਾ ਲਿਆ। ਭਾਈ ਦਇਆ ਸਿੰਘ ਜੀ ਘੋੜਾ ਲਿਆਏ। ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਘੋੜੇ ਤੇ ਸਵਾਰ ਹੋਏ ਤੇ ਆਖਿਆ, ਚੱਲ ਬਾਬਾ ਨਾਨਕ ਵਾਲੀਆਂ ਉਡਾਰੀਆਂ ਲਾ, ਸਿੱਖ ਯਾਦ ਕਰ ਰਿਹਾ ਹੈ। ਭਾਈ ਦਇਆ ਸਿੰਘ ਤੇ ਨਾਲ ਦੇ ਸਿੱਖਾਂ ਨੂੰ ਇਸ਼ਾਰਾ ਕਰ ਦਿੱਤਾ ਦਰਿਆ ਦੇ ਕੰਢੇ ਤੇ ਆਉਣ ਦਾ। ਸਤਿਗੁਰੂ ਜੀ ਪਹੁੰਚੇ। ਭਾਈ ਦਇਆ ਸਿੰਘ ਜੀ ਤੇ ਨਾਲ ਦੇ ਸਿੱਖ ਵੀ ਆ ਪਹੁੰਚੇ।
ਸਤਿਗੁਰੂ ਨੇ ਇਸ਼ਾਰਾ ਕਰ ਦਿੱਤਾ, ਭਾਈ ਦਇਆ ਸਿੰਘ, ਆਹ ਬੇੜੀਆਂ ਖਲੋਤੀਆਂ ਹਨ, ਇਹਨਾਂ ਬੇੜੀਆਂ ਵਿੱਚ ਬਹਿ ਕੇ ਦਰਿਆ ਪਾਰ ਕਰੋ। ਮੈਂ ਅੱਜ ਉਸ ਪਿਆਰੇ ਦੀ ਬੇੜੀ ਵਿੱਚ ਬਹਿ ਕੇ ਦਰਿਆ ਪਾਰ ਕਰਾਂਗਾ। ਤਾਂ ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ, ਹੋਰ ਤਾਂ ਕੋਈ ਬੇੜੀ ਨਜ਼ਰ ਨਹੀਂ ਆ ਰਹੀ। ਤਦ ਗੁਰੂ ਜੀ ਨੇ ਇਸ਼ਾਰਾ ਕੀਤਾ, ਉਹ ਮੇਰਾ ਪਿਆਰਾ ਸਿੱਖ ਸਵੇਰ ਦਾ ਯਾਦ ਕਰ ਰਿਹਾ ਹੈ, ਅੱਜ ਉਹਦੇ ਪਿਆਰ ਕਰਕੇ ਹੀ ਮੈਂ ਦਰਿਆ ਦੇ ਕੰਢੇ ਤੇ ਆਇਆ ਹਾਂ, ਉਹਦੀ ਬੇੜੀ ਵਿੱਚ ਬਹਿ ਕੇ ਦਰਿਆ ਪਾਰ ਕਰਾਂਗਾ। ਗੁਰੂ ਜੀ ਨੇ ਘੋੜਾ ਮੋੜ ਲਿਆ, ਜਿੱਥੇ ਭਾਈ ਸੈਦਾ ਬੇੜੀ ਵਿੱਚ ਡਿੱਗਾ ਪਿਆ ਹੈ, ਨੇੜੇ ਕੰਢੇ ਤੇ ਆ ਕੇ ਉੱਚੀ ਆਵਾਜ਼ ਦਿੱਤੀ, ਓ ਸੈਦਿਆ, ਤੂੰ ਯਾਦ ਕੀਤਾ ਤੇ ਮੈਂ ਆ ਗਿਆ। ਸੈਦਿਆ, ਬੇੜੀ ਕੰਢੇ ਲਾ, ਅੱਜ ਤੇਰੀ ਬੇੜੀ ਵਿੱਚ ਬਹਿ ਕੇ ਦਰਿਆ ਪਾਰ ਕਰਾਂਗਾ। ਗੁਰੂ ਪਿਆਰਿਓ, ਭਾਈ ਸੈਦਾ ਬੇੜੀ ਵਿੱਚ ਹੋਵੇ ਤਾਂ ਬੇੜੀ ਕੰਢੇ ਲਾਵੇ। ਭਾਈ ਸੈਦੇ ਦਾ ਸਰੀਰ ਬੇੜੀ ਵਿੱਚ ਹੈ, ਪਰ ਸੈਦਾ ਬੇੜੀ ਵਿੱਚ ਨਹੀਂ। ਦੂਜੀ ਆਵਾਜ਼ ਦਿੱਤੀ ਮਹਾਰਾਜ ਨੇ, ਓ ਸੈਦਿਆ, ਨਾਲੇ ਯਾਦ ਕਰਦਾ ਹੈ, ਪਿਆਰ ਕਰਦਾ ਹੈ, ਕੰਢੇ ਤੇ ਖੜੋ ਕੇ ਆਵਾਜ਼ ਦੇ ਰਿਹਾ ਹਾਂ, ਆਵਾਜ਼ ਵੀ ਨਹੀਂ ਸੁਣਦਾ। ਸੈਦਿਆ, ਬੇੜੀ ਕੰਢੇ ਲਾ। ਸਾਧ ਸੰਗਤ ਜੀ, ਜਦੋਂ ਦੀਦਾਰ ਕਰਨ ਵਾਲਾ ਯਾਦ ਕਰ ਰਿਹਾ ਸੀ, ਤੜਫ ਰਿਹਾ ਸੀ, ਵਿਰਾਗ ਤੇ ਨੇਤਰਾਂ ਵਿੱਚੋਂ ਜਲ ਵਹਿ ਰਿਹਾ ਸੀ, ਉਦੋਂ ਦੀਦਾਰ ਦੇਣ ਵਾਲਾ ਅਨੰਦਪੁਰ ਸਾਹਿਬ ਬੈਠਾ ਸੀ। ਹੁਣ ਦੀਦਾਰ ਦੇਣ ਵਾਲਾ ਦਰਿਆ ਦੇ ਕੰਢੇ ਤੇ ਆ ਖਲੋਤਾ ਹੈ ਤੇ ਦੀਦਾਰ ਕਰਨ ਵਾਲਾ ਅਨੰਦਪੁਰ ਸਾਹਿਬ ਪਹੁੰਚ ਗਿਆ। ਭਾਈ ਸੈਦੇ ਦਾ ਸਰੀਰ ਬੇੜੀ ਵਿੱਚ ਹੈ, ਪਰ ਭਾਈ ਸੈਦਾ ਬੇੜੀ ਵਿੱਚ ਨਹੀਂ ਹੈ। ਪਹਿਲਾਂ ਤਾਂ ਬੇੜੀ ਸਾਫ਼ ਕਰ ਰਿਹਾ ਸੀ, ਕੱਪੜਾ ਚੁੱਕਿਆ, ਬੇੜੀ ਸਾਫ਼ ਕਰ ਰਿਹਾ ਸੀ, ਯਾਦ ਕਰਦਾ ਸੀ ਸਤਿਗੁਰੂ ਜੀ ਨੂੰ। ਯਾਦ ਕਰਦਿਆਂ ਕਰਦਿਆਂ ਸਰੀਰ ਸੁੰਨ ਹੋ ਗਿਆ, ਸੁੱਧ ਬੁੱਧ ਭੁੱਲ ਗਈ। ਬੇੜੀ ਸਾਫ਼ ਕਰਦਾ ਕਰਦਾ ਸਰੀਰ ਬੇੜੀ ਵਿੱਚ ਰਹਿ ਗਿਆ ਤੇ ਭਾਈ ਸੈਦਾ ਹੁਣ ਅਨੰਦਪੁਰ ਸਾਹਿਬ ਫਰਸ਼ਾਂ ਦੀ ਸੇਵਾ ਕਰ ਰਿਹਾ ਹੈ। ਸੁਰਤ ਜੁੜ ਗਈ। ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਦਿਵਯ ਦ੍ਰਿਸ਼ਟੀ ਨਾਲ ਵੇਖਿਆ, ਯਾਦ ਤਾਂ ਕਰ ਰਿਹਾ ਹੈ, ਕਾਰਨ ਕੀ ਹੈ? ਪਿਆਰ ਵੀ ਕਰ ਰਿਹਾ ਹੈ, ਪਰ ਆਵਾਜ਼ ਨਹੀਂ ਸੁਣ ਰਿਹਾ। ਜਦੋਂ ਦਿਵਯ ਦ੍ਰਿਸ਼ਟੀ ਨਾਲ ਵੇਖਿਆ ਤਾਂ ਕੀ ਵੇਖਿਆ? ਸੈਦਾ ਤਾਂ ਅਨੰਦਪੁਰ ਫਰਸ਼ਾਂ ਦੀ ਸੇਵਾ ਕਰ ਰਿਹਾ ਹੈ। ਸਤਿਗੁਰੂ ਕਹਿਣ ਲੱਗੇ, ਓ ਸੈਦਿਆ, ਸਦਕੇ ਜਾਵਾਂ ਤੇਰੇ ਤੋਂ, ਵਾਰੀ ਜਾਵਾਂ, ਐਡਾ ਪਿਆਰ ਭਾਈ ਸੈਦੇ ਦੀ ਪ੍ਰੀਤ ਨੂੰ ਸਤਿਗੁਰੂ ਨੇ ਤੋੜਿਆ। ਭਾਈ ਸੈਦੇ ਦਾ ਸਰੀਰ ਹਿੱਲਿਆ ਤਾਂ ਭਾਈ ਸੈਦੇ ਨੇ ਸਿਰ ਉੱਪਰ ਚੁੱਕਿਆ ਤੇ ਬਾਹਰੋਂ ਆਵਾਜ਼ ਆ ਗਈ, ਉਹ ਸੈਦਿਆ ਤੂੰ ਯਾਦ ਕੀਤਾ, ਮੈਂ ਆ ਗਿਆ। ਬੇੜੀ ਕੰਢੇ ਲਾ, ਤੇਰੀ ਬੇੜੀ ਵਿੱਚ ਬਹਿ ਕੇ ਦਰਿਆ ਪਾਰ ਚੱਲਣਾ ਹੈ। ਭਾਈ ਸੈਦੇ ਨੇ ਜਦੋਂ ਕੰਢੇ ਵੱਲ ਤੱਕਿਆ ਤਾਂ ਉਹ ਜਿਸ ਸਤਿਗੁਰੂ ਨੂੰ ਯਾਦ ਕਰ ਰਿਹਾ ਹੈ, ਉਹ ਤਾਂ ਦਰਿਆ ਦੇ ਕੰਢੇ ਤੇ ਖਲੋ ਕੇ ਆਵਾਜ਼ਾਂ ਦੇ ਰਿਹਾ ਹੈ। ਭਾਈ ਸੈਦੇ ਨੇ ਛੇਤੀ ਨਾਲ ਚੱਪੂ ਚੁੱਕਿਆ, ਚੱਪੂ ਮਾਰਿਆ, ਉੱਚੀ ਉੱਚੀ ਆਵਾਜ਼ ਦਿੰਦਾ ਜਾਂਦਾ ਹੈ, ਐ ਮੇਰੇ ਸੱਚੇ ਪਾਤਸ਼ਾਹ, ਮੈਂ ਸੁਣਿਆ ਸੀ ਤੂੰ ਗਰੀਬ ਨਿਵਾਜ ਹੈ, ਮੈਂ ਸੁਣਿਆ ਸੀ ਤੂੰ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ, ਜਿਹੜੇ ਤੈਨੂੰ ਯਾਦ ਕਰਦੇ ਹਨ ਤੂੰ ਦੀਦਾਰ ਦੇਣਾ ਹੈ, ਅੱਜ ਜਾਣਿਆ ਤੂੰ ਗਰੀਬ ਨਿਵਾਜ ਹੈ। ਭਾਈ ਸੈਦਾ ਬੇੜੀ ਕੰਢੇ ਤੇ ਲੈ ਆਇਆ, ਨਮਸਕਾਰ ਕੀਤੀ, ਚਰਨਾਂ ਤੇ ਮੱਥਾ ਟੇਕਿਆ। ਸਤਿਗੁਰੂ ਬੇੜੀ ਵਿੱਚ ਆ ਬੈਠੇ ਤੇ ਅੱਜ ਭਾਈ ਸੈਦਾ ਦਰਸ਼ਨ ਕਰਦਾ ਥੱਕਦਾ ਨਹੀਂ, ਚੱਪੂ ਮਾਰਦਾ ਹੈ, ਨਾਲ ਦੀਦਾਰ ਕਰਦਾ ਹੈ। ਨਾਲ ਨਾਲ ਆਸੇ-ਪਾਸੇ ਚੱਪੂ ਮਾਰਦਾ ਮਾਰਦਾ ਬੇੜੀ ਦੂਜੇ ਕੰਢੇ ਤੇ ਲੈ ਗਿਆ। ਭਾਈ ਦਇਆ ਸਿੰਘ ਤੇ ਨਾਲ ਦੇ ਦੂਜੇ ਸਿੱਖ ਵੀ ਦੂਜੇ ਕੰਢੇ ਤੇ ਆ ਖਲੋਤੇ। ਮਹਾਰਾਜ ਨੇ ਇਸ਼ਾਰਾ ਕਰ ਦਿੱਤਾ, ਭਾਈ ਦਇਆ ਸਿੰਘ, ਇਸ ਗੁਰੂ ਪਿਆਰੇ ਨੂੰ ਕੁਝ ਮੋਹਰਾਂ ਦੇ, ਗਰੀਬ ਸਿੱਖ ਹੈ, ਸਾਰਾ ਦਿਨ ਮਿਹਨਤ ਕਰਦਾ ਹੈ, ਸਾਰਾ ਦਿਨ ਮਜ਼ਦੂਰੀ ਕਰਦਾ ਹੈ, ਘਰ ਦੇ ਗੁਜ਼ਾਰੇ ਵਾਸਤੇ ਰਾਸ਼ਨ ਲੈ ਕੇ ਜਾਂਦਾ ਹੈ, ਪਰ ਅੱਜ ਸਾਡੇ ਪਿਆਰ ਕਰਕੇ ਸਾਰਾ ਦਿਨ ਇਹਨੇ ਕੋਈ ਕੰਮ ਨਹੀਂ ਕੀਤਾ, ਕੁਝ ਕੁ ਮੋਹਰਾਂ ਦੇ, ਘਰ ਦੇ ਗੁਜ਼ਾਰੇ ਵਾਸਤੇ ਰਾਸ਼ਨ ਲੈ ਜਾਵੇਗਾ। ਭਾਈ ਦਇਆ ਸਿੰਘ ਜੀ ਨੇ ਜੇਬ ਵਿੱਚ ਹੱਥ ਪਾਇਆ, ਮੋਹਰਾਂ ਕੱਢੀਆਂ ਤੇ ਅੱਜ ਭਾਈ ਸੈਦੇ ਦੀ ਤਲੀ ਤੇ ਮੋਹਰਾਂ ਰੱਖਣ ਲੱਗਾ ਤਾਂ ਭਾਈ ਸੈਦਾ ਹੁੱਬਾਂ ਮਾਰ ਕੇ ਰੋ ਪਿਆ ਤੇ ਕਹਿਣ ਲੱਗਾ, ਸਤਿਗੁਰੂ ਜੀ, ਦੁਨੀਆ ਦੇ ਲੋਕ ਆਉਂਦੇ ਹਨ, ਧਨ ਦੇ ਜਾਂਦੇ ਹਨ, ਮੋਹਰਾਂ ਦੇ ਜਾਂਦੇ ਹਨ। ਤੁਸੀਂ ਆਏ ਹੋ, ਤੁਸੀਂ ਵੀ ਧਨ ਦੇ ਕੇ ਮੋਹਰਾਂ ਦੇ ਕੇ ਜਾ ਰਹੇ ਹੋ, ਫਿਰ ਦੁਨੀਆ ਤੇ ਤੁਹਾਡੇ ਵਿੱਚ ਕੀ ਫਰਕ ਹੋਇਆ? ਸੱਚੇ ਪਾਤਸ਼ਾਹ, ਮੈਨੂੰ ਮੋਹਰਾਂ ਨਹੀਂ ਚਾਹੀਦੀਆਂ, ਮੈਨੂੰ ਧਨ ਨਹੀਂ ਚਾਹੀਦਾ। ਮੱਲਾਹ ਮੱਲਾਹ ਕੋਲੋਂ ਭਾੜਾ ਨਹੀਂ ਲੈਂਦਾ, ਮੱਲਾਹ ਮੱਲਾਹ ਕੋਲੋਂ ਕਿਰਾਇਆ ਨਹੀਂ ਲੈਂਦਾ। ਇਹ ਸੁਣ ਕੇ ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਉਹ ਸੈਦਿਆ, ਤੂੰ ਤਾਂ ਬੇੜੀ ਚਲਾਉਣਾ ਹੈ, ਮੱਲਾਹ ਦਾ ਕੰਮ ਕਰਦਾ ਹੈ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਤੂੰ ਮੱਲਾਹ ਕਿਉਂ ਕਹਿ ਰਿਹਾ ਹੈ? ਤਾਂ ਭਾਈ ਸੈਦਾ ਕਹਿਣ ਲੱਗਾ, ਭਾਈ ਦਇਆ ਸਿੰਘ ਜੀ, ਮੈਂ ਤਾਂ ਮੱਲਾਹ ਆਹ ਲੱਕੜ ਦੀ ਬੇੜੀ ਚਲਾਉਣ ਵਾਲਾ ਹਾਂ, ਆਹ ਦਰਿਆ ਤੇ ਹੀ ਬੇੜੀ ਚਲਾਉਣ ਵਾਲਾ ਮੱਲਾਹ ਹਾਂ। ਇਹ ਮੱਲਾਹ ਨਾਮ ਦੀਆਂ ਬੇੜੀਆਂ ਚਲਾਉਂਦਾ ਹੈ ਤੇ ਭਵ ਸਾਗਰ ਤੋਂ ਪਾਰ ਕਰਾਉਣ ਵਾਲਾ ਇਹ ਵੀ ਮੱਲਾਹ ਹੈ। ਮੈਂ ਵੀ ਮੱਲਾਹ ਹਾਂ। ਸੱਚੇ ਪਾਤਸ਼ਾਹ ਕਦੀ ਮੱਲਾਹ ਮੱਲਾਹ ਕੋਲੋਂ ਭਾੜਾ ਨਹੀਂ ਲੈਂਦਾ। ਮੈਨੂੰ ਮੋਹਰਾਂ ਨਹੀਂ ਚਾਹੀਦੀਆਂ, ਮੈਨੂੰ ਧਨ ਨਹੀਂ ਚਾਹੀਦਾ। ਤਦ ਸਤਿਗੁਰਾਂ ਨੇ ਪੁੱਛਿਆ, ਸੈਦਿਆ ਫਿਰ ਤੈਨੂੰ ਕੀ ਚਾਹੀਦਾ ਹੈ? ਮੰਗ, ਕੀ ਮੰਗਦਾ ਹੈ, ਕੀ ਇੱਛਾ ਹੈ? ਤਾਂ ਭਾਈ ਸੈਦੇ ਨੇ ਹੱਥ ਜੋੜ ਲਏ ਤੇ ਆਖਿਆ, ਸੱਚੇ ਪਾਤਸ਼ਾਹ, ਜੇ ਖੁਸ਼ ਹੋ, ਕਿਰਪਾ ਕੀਤੀ ਹੈ, ਫਿਰ ਮੋਹਰਾਂ ਦੇ ਕੇ ਗਲੋਂ ਨਾ ਲਾਹੋ ਮੈਨੂੰ, ਕਿਤੇ ਸ਼ਕਲ ਨਾ ਵਿਸਾਰ ਛੱਡੀਂ ਮੇਰੀ। ਅੱਜ ਤੁਸੀਂ ਆਏ ਤੇ ਮੈਂ ਪਾਰ ਕੀਤਾ, ਕੱਲ੍ਹ ਨੂੰ ਮੈਂ ਆਵਾਂ, ਮੈਨੂੰ ਤੁਸੀਂ ਪਾਰ ਛੱਡਣਾ, ਹੋਰ ਕੁਝ ਨਹੀਂ ਮੰਗਣਾ। ਇੱਕੋ ਹੀ ਦਾਤ ਤੁਹਾਡੇ ਚਰਨਾਂ ਵਿੱਚੋਂ ਮੰਗਣੀ ਹੈ। ਅੱਜ ਤੁਸੀਂ ਆਏ ਹੋ, ਮੈਂ ਤੁਹਾਨੂੰ ਦਰਿਆ ਤੋਂ ਪਾਰ ਕੀਤਾ ਹੈ, ਕੱਲ੍ਹ ਨੂੰ ਮੈਂ ਸੰਸਾਰ ਛੱਡ ਕੇ ਆਵਾਂ, ਮੈਨੂੰ ਭਵ ਸਾਗਰ ਤੋਂ ਪਾਰ ਕਰ ਦੇਣਾ। ਮੋਹਰਾਂ ਦੇ ਕੇ ਗਲੋਂ ਨਾ ਲਾਹ ਮੈਨੂੰ, ਕਿਤੇ ਸ਼ਕਲ ਨਾ ਮੇਰੀ ਵਿਸਾਰ ਛੱਡੀਂ। ਅੱਜ ਤੁਸੀਂ ਆਏ ਤੇ ਮੈਂ ਪਾਰ ਕੀਤਾ, ਕੱਲ੍ਹ ਨੂੰ ਮੈਂ ਆਵਾਂ, ਮੈਨੂੰ ਪਾਰ ਛੱਡਣਾ। ਗੁਰੂ ਪਿਆਰਿਓ, ਕਲਗੀਧਰ ਦਸ਼ਮੇਸ਼ ਪਿਤਾ ਬਖਸ਼ੀਸ਼ਾਂ ਦੇ ਘਰ ਵਿੱਚ ਆਏ। ਭਾਈ ਸੈਦੇ ਨੂੰ ਗਲ ਵਕੜੀ ਵਿੱਚ ਲਿਆ, ਘੁੱਟ ਕੇ ਪਿਆਰ ਕੀਤਾ, ਇੰਨਾ ਪਿਆਰ ਕੀਤਾ ਤੇ ਪਿਆਰ ਕਰਦਿਆਂ ਕਰਦਿਆਂ ਵਰ ਦੇ ਦਿੱਤਾ। ਅੱਗੋਂ ਹੱਸ ਕੇ ਕਿਹਾ, ਸੈਦਿਆ ਤੇਰੀਆਂ ਗੱਲਾਂ ਪਿਆਰੀਆਂ ਹਨ, ਅੱਜ ਅਸੀਂ ਆਏ ਤੇ ਤੂੰ ਪਾਰ ਕੀਤਾ, ਜਾ ਤੇਰੀਆਂ ਇੱਕੀ ਕੁੱਲਾਂ ਤਾਰੀਆਂ। ਸੈਦਿਆਂ ਤੈਨੂੰ ਕੱਲੇ ਨੂੰ ਨਹੀਂ, ਸੱਤ ਤੇਰੇ ਸਹੁਰਿਆਂ ਦੀਆਂ, ਸੱਤ ਤੇਰੇ ਨਾਨਕਿਆਂ ਦੀਆਂ, ਸੱਤ ਤੇਰੇ ਦਾਦਕਿਆਂ ਦੀਆਂ, ਜਾ ਤੇਰੀਆਂ ਇੱਕੀ ਕੁੱਲਾਂ ਤਾਰੀਆਂ। ਸੋ ਗੁਰੂ ਪਿਆਰਿਓ, ਅੱਜ ਵੀ ਕੋਈ ਪ੍ਰੇਮ ਤੇ ਪਿਆਰ ਨਾਲ ਸਤਿਗੁਰਾਂ ਨੂੰ ਯਾਦ ਕਰਦਾ ਹੈ ਤਾਂ ਗੁਰੂ ਜੀ ਜ਼ਰੂਰ ਮਿਹਰਾਂ ਕਰਦੇ ਹਨ। ਇਸ ਤਰ੍ਹਾਂ ਭਾਈ ਸੈਦੇ ਜੀ ਨੂੰ ਸਤਿਗੁਰਾਂ ਨੇ ਵਰ ਦਿੱਤਾ ਤੇ ਉਹਦੀਆਂ ਇੱਕੀ ਕੁੱਲਾਂ ਤਾਰੀਆਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, sakhi ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।